ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੌੜ ਖੁਰਦ, ਮੌੜ ਦੇ ਬਿਲਕੁਲ ਨਾਲ ਮੌੜ ਮੰਡੀ ਦੇ ਤੇ ਮੌੜ ਹੀ ਇਹਨੂੰ ਤਹਿਸੀਲ ਪੈਂਦੀ ਹੈ, ਜ਼ਿਲ੍ਹਾ ਬਠਿੰਡਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਤੇ ਇਹਨਾਂ ਕੋਲ ਮੱਝਾਂ ਜ਼ਿਆਦਾ ਤੇ ਗਾਵਾਂ ਵੀ ਜਿਹੜੀਆਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਹਦੇ ਚ ਇਹ ਗਾਂ ਹਜੇ ਕੁਛ ਟਾਈਮ ਪਹਿਲਾਂ ਹੀ ਸੂ ਕੇ ਹਟੀ ਹੈ, ਜੇਰ ਵਗੈਰਾ ਇਹਦੀ ਕੰਪਲੀਟ ਹੋ ਗਈ ਹੈ, ਜੇਰ ਇਹਨੇ ਪਾਤੀ ਸੀ ਆਪਦੀ। ਇਹ ਤੋਂ ਬਿਨਾਂ ਇੱਕ ਵੈੜ ਗਾਂ ਜਿਹੜੀ ਗੱਭਣ ਖੜੀ ਹੈ, ਫਿਕਸ ਹਵਾਨੇ ਦੀ ਹੈ, ਕ੍ਰਾਸ ਬਰੀਡ ਹੈ, ਪਰ ਗਰਮੀ ਦੀ ਰੁੱਤ ਵਾਸਤੇ ਗਾਵਾਂ ਚੰਗੀਆਂ ਰਹਿੰਦੀਆਂ। ਤੇ ਮੱਝਾਂ ਤਾਂ ਇਹਨਾਂ ਕੋਲ ਦੋਸਤੋ ਨਗੀਨੇ ਹੀ ਆਉਂਦੇ। ਆਪਾਂ ਪਹਿਲਾਂ ਵੀਡੀਓ ਜਿਹੜੀਆਂ ਬਣਾਈਆਂ, ਤੁਸੀਂ ਇਧਰੋਂ ਹੁਣ ਜੇ ਇੱਕ ਝੋਟੀ ਨੂੰ ਦੇਖ ਰਹੇ ਹੋ ਸਾਹਮਣੇ ਤਾਂ ਇਹਦਾ ਵੀ ਹਵਾਨਾ ਦੇਖੋ ਪਿਛਾਂਹ ਨੂੰ ਤੇ ਅੱਗੇ ਨੂੰ ਤੁਹਾਨੂੰ ਕਿੰਨਾ ਕੁ ਚੰਗਾ ਦਿਸਦਾ। ਡਿਟੇਲ 'ਚ ਗੱਲਬਾਤ ਕਰਾਂਗੇ। ਰੇਟ ਜਿਹੜੇ ਇਹਨਾਂ ਮੱਝਾਂ ਦੇ ਜਾਂ ਗਾਵਾਂ ਦੇ ਤੇ ਬਾਈ ਹੋਰੀ ਵੀਡੀਓ ਦੇ ਵਿੱਚ ਹੀ ਕਰ ਦਿੰਦੇ ਹੁੰਦੇ ਰੇਟ। ਪਸ਼ੂ ਜਿਹੜਾ ਜੱਚਦਾ ਹੁੰਦਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆ ਕੇ ਤੁਸੀਂ ਦੇਖਣਾ ਹੁੰਦਾ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ ਇਸ ਪਾਸੇ ਤੇ ਜਿਹੜੀਆਂ ਮੱਝਾਂ ਇਹਨਾਂ ਤੋਂ, ਤੇ ਲਾਸਟ ਉੱਤੇ ਤੁਹਾਨੂੰ ਗਾਵਾਂ ਜਿਹੜੀਆਂ ਉਹ ਦਿਖਾ ਦਿਆਂਗੇ। ਸੋ ਨੰਬਰ ਸਕਰੀਨ ਉੱਤੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸਿਓ ਬਾਈ ਆਪਣਾ।
ਸੀਗਾ ਬਾਈ ਜੀ ਦਾ ਜਸਪਾਲ ਸਿੰਘ ਬਾਈ।
ਜਸਪਾਲ ਬਾਈ, ਅੱਜ ਚਾਰ ਮੱਝਾਂ ਆਪਣੇ ਕੋਲ ਤੇ ਦੋ ਗਾਵਾਂ।
ਹਾਂਜੀ,
ਮੱਝਾਂ ਇੱਥੋਂ ਖਰੀਦੀਆਂ ਜਾਂ ਉਧਰੋਂ ਹਰਿਆਣੇ ਚੋਂ ਆਈਆਂ?
ਹਰਿਆਣੇ ਚੋਂ ਆਈਆਂ ਬਾਈ।
ਚਾਰੇ ਹਰਿਆਣੇ ਤੋਂ।
ਹਾਂ ਹਾਂ, ਰਾਤ ਹੀ ਆਈਆਂ।
ਠੀਕ ਹੈ। ਅੱਛਾ ਬਾਈ, ਆਪਾਂ ਪਹਿਲੇ ਨੰਬਰ ਤੇ ਝੋਟੀ ਖੜੀ ਹੈ ਤੋਂ ਸ਼ੁਰੂਆਤ ਕਰਦੇ ਹਾਂ। ਕਿੰਨਵਾਂ ਸੂਆ ਸੂੰਦੀ, ਕਿੰਨੇ ਕੁ ਦਿਨ ਲਊਗੀ ਅਜੇ?
ਤੇ ਦੂਜਾ ਸੂਆ ਬਾਈ, ਇਹਦੇ ਬਾਈ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੈ।
ਹਜੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ, ਗਿਆਰਾਂ ਬਾਰਾਂ ਦਿਨ ਪਏ ਆ ਇਹਦੇ ਸੂਣ ਦੇ।
ਹਾਂਜੀ ਹਾਂਜੀ ਹਾਂ,
ਅੱਛਾ ਬਾਈ, ਕੀ ਦੁੱਧ ਦਾ ਰਿਕਾਰਡ ਮਾਲਕਾਂ ਨੇ ਦੱਸਿਆ?
ਦੁੱਧ ਬਾਈ ਸੋਲਾਂ ਲੀਟਰ ਉਹਨਾਂ ਨੇ ਪਹਿਲੇ ਸੂਏ ਦਾ।
ਸੋਲਾਂ ਲੀਟਰ ਦੁੱਧ ਦਾ ਦੱਸਿਆ ਪਹਿਲੇ ਸੂਏ ਦਾ।
ਹਾਂਜੀ ਹਾਂ, ਇਹਦਾ ਢਾਈ ਲੱਖ ਰੁਪਇਆ ਬਾਈ।
ਕੀ ਰੇਟ ਰਹੂਗਾ, ਡਿਮਾਂਡ ਕੀ ਕਰਦਾ? ਢਾਈ ਲੱਖ ਰੁਪਏ ਡਿਮਾਂਡ ਹੈ। ਠੀਕ ਹੈ, ਖੋਲੀ ਵੀਰੇ ਨੂੰ। ਸੋ ਦੋਸਤੋ, ਅੱਜ ਤਿੰਨ ਤਰੀਕ ਨੂੰ ਵੀਡੀਓ ਬਣ ਰਹੀ ਹੈ ਤੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੈ। ਬਾਰਾਂ ਦਿਨਾਂ ਦੀ ਕੱਚੀ ਹੈ, ਢਾਂਚਾ ਖੁੱਲਾ ਡੁੱਲਾ ਪੂਰਾ, ਵਜਨ ਚੰਗਾ। ਤੁਸੀਂ ਤੁਰਦੀ ਮੱਝ ਦੇਖੋਗੇ, ਸਟਰਕਚਰ ਇਹਦਾ ਸੋਹਣਾ ਨਜ਼ਰ ਆਉਂਦਾ। ਸੋ ਡਿਮਾਂਡ ਢਾਈ ਲੱਖ ਰੁਪਏ ਹੈ। ਬਾਕੀ ਤੁਸੀਂ ਆ ਕੇ ਦੇਖੋ, ਪਸ਼ੂ ਜਦੋਂ ਪਸੰਦ ਹੋਵੇ ਤਾਂ ਫਿਰ ਸੌਦਾ ਕਰਨਾ ਤੁਹਾਨੂੰ ਵੀ ਸੌਖਾ ਲੱਗੂਗਾ ਤੇ ਆਏ ਗਾਹਕ ਨਾਲ ਸੌਦਾ ਕਰਨਾ ਬਾਈ ਹੋਰਾਂ ਨੂੰ ਵੀ ਵਧੀਆ ਲੱਗੂਗਾ। ਸੋ ਢਾਂਚਾ ਇਹਦਾ ਤੁਸੀਂ ਦੇਖ ਲਓ, ਹਜੇ ਹਵਾਨਾ ਇਹਨੇ ਮੁੱਢ ਬੱਧਾ ਹਵਾਨੇ ਦਾ, ਬਹੁਤ ਸੋਹਣਾ ਹਵਾਨਾ ਤਿਆਰ ਹੈ, ਥਣ ਜਿਹੜੇ ਕੰਨੀਆਂ ਤੇ ਹੈ। ਬਾਕੀ ਸਟਰਕਚਰ ਫੇਰ ਦੇਖ ਲਓ ਇਹਦਾ, ਪੇਟ ਦੀ ਬਣਾਵਟ ਦੇਖ ਸਕਦੇ ਹੋ। ਸੋਲਾਂ ਲੀਟਰ ਦੁੱਧ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਵੀ ਇਹਨੇ ਪਹਿਲਾਂ ਨੇ ਪਾਇਆ, ਸੂਆ ਇਹਦਾ ਦੂਜਾ ਇਸ ਵਾਰ, ਹਜੇ ਪੰਦਰਾਂ ਤਰੀਕ ਨੂੰ ਇਹ ਦੋਨ ਪੂਰੇ ਕਰਦੀ। ਬਾਈ ਮੋੜ ਲਈ ਫੇਰ ਗੇੜਾ ਕਢਾ ਦੇਖੋ, ਇੱਕ ਗੇੜਾ ਹੋਰ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਈਏ। ਸੋਹਣੀ ਝੋਟੀ ਹੈ। ਰੇਟ ਸਾਰੇ ਪਸ਼ੂਆਂ ਦੇ ਜਿਹੜੇ ਉਹ ਵੀਡੀਓ ਦੇ ਵਿੱਚ ਹੀ ਹੋਣਗੇ, ਬਾਕੀ ਤੁਸੀਂ ਆਪਦੇ ਜੱਚ ਦੇ ਮੁੱਲ ਦੇ ਹਿਸਾਬ ਤੇ ਗੱਲਬਾਤ ਕਰ ਸਕਦੇ ਹੁੰਨੇ, ਜਿੰਨਾ ਕੁ ਤੁਹਾਨੂੰ ਜੱਚਦਾ ਲੱਗਦਾ ਉਸ ਹਿਸਾਬ ਤੇ ਤੁਸੀਂ ਲਾ ਕੇ ਦੇਖ ਸਕਦੇ ਹੋ।
ਸੋ ਇਹ ਦੂਜਾ ਸੂਆ ਸੂੰਦੀ ਝੋਟੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ। ਇਹ ਤੋਂ ਬਾਅਦ ਚ ਤਿੰਨ ਮੱਝਾਂ ਹੋਰ ਦਿਖਾਉਣੀਆਂ ਤੇ ਦੋ ਲਾਸਟ ਉੱਤੇ ਗਾਵਾਂ ਤੁਹਾਨੂੰ ਦਿਖਾ ਦਿਆਂਗੇ। ਹਵਾਨਾ ਇਹਦਾ ਦੇਖੋ ਤੁਸੀਂ, ਹਾਂ ਵੀਰ ਬੰਨ ਦੂਗਾ ਤਾਂ ਉਦੋਂ ਬਾਅਦ ਚ ਆਪਾਂ ਥੋੜਾ ਹਵਾਨਾ ਹੋਰ ਵੀ ਇਹਦਾ ਦੇਖਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਥਣ ਬਹੁਤ ਸੋਹਣਾ ਦੋਸਤੋ, ਇਹ ਪਸਮਾ ਦੇ ਵਿੱਚ ਬਹੁਤ ਵਧੀਆ ਚਵਾਈ ਵਾਲਾ ਥਣ ਦਿਸਦਾ। ਸੋ ਹੁਣ ਹਵਾਨਾ ਦੇਖੋ, ਥੋੜੀ ਹੱਕ ਦੇ, ਹਾਂ ਪੂਰਾ ਹਵਾਨਾ ਇਦਾਂ ਦਾ ਰੋਕ ਹੈ ਦੋਸਤੋ। ਹਜੇ ਦਿਨ ਬਹੁਤ ਪਏ ਆ ਝੋਟੀ ਦੇ, ਛੱਡ ਦਿਓ ਬਾਈ। ਵੱਡੀ ਭਾਰੀ ਝੋਟੀ ਹੈ, ਤੁਹਾਨੂੰ ਵੈਸੇ ਵੀਡੀਓ 'ਚ ਉਹਦੀ ਜੱਜਮੈਂਟ ਹੁੰਦੀ ਹੋਣੀ ਹੈ। ਇੱਕ ਹੋਰ ਮੱਝ ਲਗਭਗ ਤਿਆਰੀਆਂ ਜਿਹੀਆਂ 'ਚ ਦਿਸਦੀ ਹੈ। ਜਸਪਾਲ ਬਾਈ, ਕਿੰਨਵਾਂ ਸੂਆ ਸੂਗੀ ਦੋ ਨੰਬਰ ਤੇ?
ਇਹ ਦੂਜਾ ਸੂਆ ਬਾਈ ਇਹ ਵੀ।
ਕਿੰਨੇ ਕੁ ਦਿਨ ਲੈ ਜੂਗੀ ਸੂਣ 'ਚ?
ਇਹਦੇ ਬਾਈ ਦਸ ਦਿਨ ਦੱਸਿਆ ਉਹਨਾਂ ਨੇ ਪੂਰੇ ਹੋਣ ਚ।
ਹਜੇ ਦਸ ਦਿਨ ਪਏ ਆ।
ਹਾਂਜੀ ਬਾਈ।
ਠੀਕ ਹੈ, ਇਹਦਾ ਦੁੱਧ ਬਾਈ ਕਿੰਨਾ ਕੁ ਦੱਸਿਆ ਮਾਲਕਾਂ ਨੇ?
ਇਹਦਾ ਵੀ ਬਾਈ ਐ ਮੰਨ ਲਓ ਸਾਢੇ ਪੰਦਰਾਂ ਤੇ ਸੋਲਾਂ ਦੇ ਵਿਚਕਾਰ ਦੱਸਿਆ ਉਹਨਾਂ ਨੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਦੋ ਲੱਖ ਰੁਪਏ ਜੀ।
ਖੋਲੀ ਬਈ ਨੂੰ। ਸੋ ਦੋਸਤੋ ਇਹ ਵੀ ਦੂਜਾ ਸੂਆ, ਦਸ ਦਿਨ ਹਜੇ ਬਾਈ ਕਹਿੰਦਾ ਦੱਸੇ ਆ ਮਾਲਕਾਂ ਨੇ। ਇਹਨੇ ਪੁੜੇ ਜ਼ਰੂਰ ਥੋੜੇ ਤੋੜੇ ਵੇ ਆ, ਦੂਜੀ ਝੋਟੀ ਹਜੇ ਉੱਤੋਂ ਠੋਸ ਹੀ ਪਈ ਆ, ਉਵੇਂ ਪਈ ਹੈ। ਥਣ ਬਹੁਤ ਸੋਹਣਾ, ਬਾਕੀ ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ। ਦੋ ਲੱਖ ਰੁਪਏ ਡਿਮਾਂਡ ਹੈ। ਥਣ ਇਹਦਾ ਇੱਕ ਨੰਬਰ ਹੈ ਦੋਸਤੋ, ਤੇ ਹਵਾਨੇ ਤੇ ਨਾੜਾਂ ਤੁਹਾਨੂੰ ਨੇੜੇ ਤੋਂ ਦਿਖਾ ਦੂੰਗਾ। ਚੰਗੀ ਸਮੀ ਵੀ ਸੋਹਣੀ ਸੰਭਾਲ ਹੋਈ ਵੀ ਇਹਦੀ। ਹਵਾਨਾ ਪਛਾਣ ਨੂੰ ਵੀ ਚੰਗਾ, ਅੱਗੇ ਨੂੰ ਵੀ ਚੰਗਾ। ਬਾਕੀ ਜੋ ਚੀਜ਼ ਤੁਹਾਡੇ ਸਾਹਮਣੇ ਕੁੰਡੇ ਸਿੰਗਾਂ ਦੀ ਹੈ ਬਿਲਕੁਲ। ਬਹੁਤ ਸੋਹਣੀਆਂ ਮੱਝਾਂ ਦੋਸਤੋ ਇੱਥੇ ਹੁੰਦੀਆਂ। ਬਾਕੀ ਰੇਟ ਤੁਹਾਨੂੰ ਜਚਣਾ ਚਾਹੀਦਾ, ਤੁਸੀਂ ਪੈਸੇ ਲਾਉਣੇ ਆ, ਪਰ ਪਸ਼ੂ ਮਨ ਖੁਸ਼ ਕਰਦੇ ਆ। ਜਿਹੜਾ ਵੀਰ ਸ਼ੌਂਕੀਆ ਵੀਡੀਓ ਦੇਖ ਰਿਹਾ ਉਹਨੂੰ ਇਹ ਮੱਝਾਂ ਪਸੰਦ ਆਉਣਗੀਆਂ। ਅੱਗੋਂ ਕਰਕੇ ਬਈ ਉਹ ਮੋਟਰਸਾਈਕਲ ਕੋਲੋਂ ਮੋੜ ਲਈ ਗਾਉਂ, ਇਧਰੋਂ ਫੇਰ ਐ ਨੂੰ ਗੇੜਾ ਕਢਾ ਦਿਆਂਗੇ ਇੱਕ। ਸੋ ਇਹ ਵੀ ਝੋਟੀ ਦੇਖੋ, ਦੋਨੇ ਹੀ ਵੱਖਰੀ ਬਣਤਰ ਦੀਆਂ ਐ ਤੇ ਦੋਨੇ ਆਪੋ ਆਪਣੇ ਥਾਂ ਤੇ ਸੋਹਣੀਆਂ ਝੋਟੀਆਂ। ਮੋੜ ਲਾ ਸਿੰਗ ਬਹੁਤ ਸੋਹਣਾ ਦੋਸਤੋ। ਥਣ ਅਗਲਾ ਵੀ ਨੋਟ ਕਰ ਲਿਓ ਜੇ ਚੰਗਾ ਦਿਸਦਾ, ਬਾਕੀ ਹਵਾਨਾ ਪਿੱਛੋਂ ਦੇਖ ਸਕਦੇ ਹੋ ਤੁਸੀਂ। ਲਈ ਚੱਲ ਅੱਗੇ ਨੂੰ ਬਈ। ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਚਾਰ ਨਗ ਮੱਝਾਂ ਦੇ ਦਿਖਾਉਣੇ ਆ, ਜਿਹੜੀ ਖੁੱਲਦੀ ਜਾਊ ਤੁਹਾਨੂੰ ਉਹੀ ਐਂ ਲੱਗੂਗਾ ਵੀ ਇਹ ਦੂਜੀ ਤੋਂ ਚੰਗੀ ਹੈ। ਹੁਣ ਦੋਨਾਂ ਸਾਈਡ ਤੋਂ ਹਵਾਨਾ ਵੀ ਤੁਹਾਨੂੰ ਇਹਦਾ ਕਲੀਅਰ ਹੋ ਗਿਆ ਹੋਣਾ, ਢਾਂਚਾ ਵੀ ਤੁਹਾਨੂੰ ਇਹਦਾ ਕਲੀਅਰ ਹੋ ਜਾਊਗਾ। ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ। ਇੱਥੇ ਰੋਕੀ ਮਾੜਾ ਜਿਹਾ। ਸੋ ਇਸ ਸਾਈਡ ਤੋਂ ਦੋਸਤੋ ਹਵਾਨੇ ਦੇ ਉੱਤੇ ਤੁਸੀਂ ਇਹ ਨਾੜਾਂ ਦੀ ਮੈਂ ਗੱਲ ਕੀਤੀ ਸੀ, ਥਣ ਦਾ ਸਾਈਜ਼ ਦੇਖ ਲਓ। ਇਸ ਸਾਈਡ ਤੋਂ ਵੀ ਜੇ ਆਪਾਂ ਥਣਾਂ ਦੀ ਗੱਲ ਕਰਦੇ ਤਾਂ ਹੁਣ ਤੋਰੀ ਤੁਸੀਂ ਬਿੱਥੀ ਨੋਟ ਕਰ ਲਓ ਜੀ, ਇਦਾਂ ਦਾ ਥਣ ਦਾ ਰੋਕ ਹੈ।
ਸੋ ਇਹ ਦੋ ਝੋਟੀਆਂ ਦਿਖਾਤੀਆਂ, ਤਿੰਨ ਨੰਬਰ ਤੇ ਤੁਹਾਨੂੰ ਇੱਕ ਝੋਟੀ ਹੋਰ ਦਿਖਾਉਣੇ ਆ। ਜਸਪਾਲ ਬਾਈ, ਤਿੰਨ ਨੰਬਰ ਤੇ ਜਿਹੜੀ ਇਹਦਾ ਸੂਆ ਕਿੰਨਾ, ਕਿੰਨੇ ਕੁ ਦਿਨ ਲੈ ਜੂਗੀ?
ਇਹਦਾ ਵੀ ਦੂਜੇ ਹੀ ਬਾਈ, ਇਹਦੇ ਦਾ ਬਾਈ ਪੰਦਰਾਂ ਦਿਨ ਦੱਸਿਆ ਜੀ।
ਅੱਛਾ, ਹਜੇ ਪੰਦਰਾਂ ਦਿਨ ਦੱਸਿਆ।
ਹਾਂ,
ਠੀਕ ਹੈ, ਇਹਦੀ ਕੀ ਡਿਮਾਂਡ ਰਹਿਣੀ ਹੈ ਬਾਈ, ਰੇਟ ਕੀ ਰੱਖ?
ਇਹਦਾ ਇੱਕ ਸੱਤਰ ਬਾਈ।
ਇੱਕ ਲੱਖ ਸੱਤਰ ਹਜ਼ਾਰ। ਖੋਲੀ ਬਾਈ। ਸੋ ਇੱਕ ਲੱਖ ਸੱਤਰ ਹਜ਼ਾਰ ਰੇਟ ਹੈ, ਹਜੇ ਪੰਦਰਾਂ ਦਿਨ ਬਾਈ ਕਹਿੰਦਾ ਦੱਸਿਆ ਮਾਲਕਾਂ ਨੇ, ਜੇ ਦਸ ਬਾਰਾਂ ਦਿਨ ਵੀ ਲਵੇ ਤਾਂ ਹਵਾਨੇ ਦਾ ਰੁੱਖ ਤਾਂ ਅੱਜ ਵੀ ਬੜਾ ਚੰਗਾ ਹੈ। ਬਾਕੀ ਹੁਣ ਤੁਰੂਗੀ ਤੁਸੀਂ ਦੇਖ ਲਓਗੇ। ਇਹਦੇ ਵੀ ਥਣਾਂ 'ਚ ਬਿੱਥੀ ਪ੍ਰੋਪਰ ਤੁਹਾਨੂੰ ਨਜ਼ਰ ਆਊਗੀ, ਬਹੁਤ ਸੋਹਣੀ ਬਿੱਥੀ ਹੈ ਥਣਾਂ ਦੇ ਵਿੱਚ। ਹਵਾਨੇ ਦਾ ਰੁੱਖ ਇਹਦਾ ਵੀ ਬਹੁਤ ਸੋਹਣਾ ਲਿਆ ਬਾਈ। ਸੋ ਇੱਕ ਲੱਖ ਤੇ ਸੱਤਰ ਹਜ਼ਾਰ ਇਹਦੀ ਡਿਮਾਂਡ ਹੈ। ਦੂਜਾ ਸੂਆ ਇਸ ਝੋਟੀ ਨੇ ਸੂਣਾ, ਸੋਹਣੇ ਸਟਰਕਚਰ ਦੀ ਹੈ। ਅੱਗੇ ਲੈ ਜੀ ਸਿੱਧੀ ਬਾਈ, ਮੋੜ। ਇਹਦੇ ਵੀ ਸਿੰਗ ਬਿਲਕੁਲ ਕੁੰਡੇ, ਇਹਨੂੰ ਇੱਥੋਂ ਬਈ ਮੋੜ ਕੇ ਅੰਦਰ ਨੂੰ ਲੈ ਜੀ ਬਸ। ਥਣਾਂ 'ਚ ਬਿੱਥੀ ਇਹਦੇ ਵੀ ਬਹੁਤ ਸੋਹਣੀ ਨਜ਼ਰ ਆਉਂਦੀ ਹੈ। ਹਵਾਨਾ ਪਛਾਓ ਬਹੁਤ ਸੋਹਣਾ ਤਿਆਰ ਕਰ ਰਹੀ ਹੈ ਝੋਟੀ। ਚੌਥੇ ਨੰਬਰ ਤੇ ਬਿਲਕੁਲ ਤਿਆਰੀਆਂ 'ਚ ਦਿਸਦੀ ਮੱਝ ਤੁਹਾਨੂੰ ਦਿਖਾਉਣ ਲੱਗਾ, ਉਦੋਂ ਬਾਅਦ ਦੋ ਗਾਵਾਂ ਦਿਖਾਊਂਗਾ। ਜਸਪਾਲ ਬਾਈ, ਚਾਰ ਨੰਬਰ ਤੇ ਝੋਟੀ।
ਇਹਦਾ ਬਾਈ ਜੀ ਦੂਜਾ ਸੂਆ ਹੈ, ਪਹਿਲੇ ਸੂਆ ਅਠਾਰਾਂ ਕਿਲੋ ਦੁੱਧ ਦੱਸਿਆ ਮਾਲਕਾਂ ਨੇ ਇਹਦਾ।
ਹੂੰ ਠੀਕ ਹੈ, ਕਿੰਨਾ ਚਿਰ ਲੈਂਦੀ ਹੈ ਸੂਣ ਤੇ?
ਬਸ ਬਾਈ ਊਂ ਤਾਂ ਤਿਆਰੀਆਂ ਜੀ, ਅੱਜ ਸੂਪੇ ਕੱਲ ਸੂਪੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਢਾਈ ਲੱਖ ਰੁਪਇਆ ਬਾਈ।
ਖੋਲੇ। ਸੋ ਦੋਸਤੋ ਢਾਈ ਲੱਖ ਹੀ ਇਹਦੀ ਡਿਮਾਂਡ ਹੈ। ਇਹਦਾ ਹਵਾਨਾ ਅੱਜ ਪੂਰਾ ਤਿਆਰੀਆਂ 'ਚ ਦਿਸਦਾ, ਹੋ ਸਕਦਾ ਕੋਈ ਦੋ ਦਿਨ ਹੋਰ ਲੈ ਜੇ, ਪਰ ਜੇ ਤਿਆਰੀ ਦੇਖਦੇ ਆ ਤਾਂ ਭਾਵੇਂ ਅੱਜ ਸੂਪੇ ਕਰਮ ਵਾਲੀ ਨੇ ਹਵਾਨਾ ਆਪਦਾ ਪੂਰਾ ਭਰ ਲਿਆ। ਬੜਾ ਸੋਹਣਾ ਰੁੱਖ ਆ ਹਵਾਨੇ ਦਾ। ਚੰਗਾ ਦੁੱਧ ਪਹਿਲਾਂ ਨੇ ਬਾਈ ਕਹਿੰਦਾ ਵੀ ਮਾਲਕਾਂ ਨੇ ਦੱਸਿਆ ਵੀ ਇਹਨੇ ਦਿੱਤਾ। ਥਣ ਦਾ ਸਾਈਜ਼ ਬੜਾ ਸੋਹਣਾ ਤੇ ਸਟਰਕਚਰ ਵੀ ਬਹੁਤ ਚੰਗਾ। ਬਰੀਕ ਚਮੜੀ ਦੀ ਇਹ ਝੋਟੀ ਹੈ। ਜਿਹੜੇ ਕੱਦ ਕਾਠ ਬਾਰੇ ਜੇ ਗੱਲ ਕਰੀਏ ਤਾਂ ਉਹ ਇੱਕੋ ਵੀਰ ਸਾਰੀਆਂ ਮੱਝਾਂ ਨਾਲ ਤੁਰਿਆ। ਤੁਸੀਂ ਜੱਜਮੈਂਟ ਕਰ ਲਿਓ ਵੀ ਕਿਹੜੀ ਮੱਝ ਦਾ ਕੱਦ ਤੁਹਾਨੂੰ ਕਿੰਨਾ ਕੁ ਲੱਗਦਾ। ਸਿੰਗ ਬਿਲਕੁਲ ਕੁੰਡਾ ਹੈ। ਮੁਰ੍ਹਾ ਨਸਲ ਤੇ ਕੰਮ ਕਰਨਾ ਤਾਂ ਇਦਾਂ ਦੀ ਮੱਝ ਤੋਂ ਤੁਸੀਂ ਬੱਚੇ ਵੀ ਚੰਗੇ ਲੈ ਸਕਦੇ ਹੋ। ਬਾਕੀ ਕੀਮਤ ਤੁਹਾਨੂੰ ਜਚਣੀ ਚਾਹੀਦੀ ਹੈ, ਪਸ਼ੂ ਆ ਕੇ ਦੇਖ ਲਓ ਜੀ। ਤਿਆਰੀ ਬਹੁਤ ਸੋਹਣੀ ਹੈ ਦੱਸੋ ਝੋਟੀ ਦੀ। ਦੂਜਾ ਸੂਆ, ਥਣ ਦਾ ਸਾਈਜ਼ ਵੀ ਚੰਗਾ, ਬਾਕੀ ਹਵਾਨਾ ਪਛਾਣ ਨੂੰ ਅੱਗੇ ਨੂੰ ਦੋਨਾਂ ਪਾਸਿਆਂ ਨੂੰ ਚੰਗਾ ਦਿਸਦਾ। ਸਿੰਗ ਕੁੰਡਿਆਂ ਦੀ ਹੈ। ਬਾਹਰ ਨੂੰ ਲੈ ਜੀ ਇਹਨੂੰ ਕਰੋ। ਉਹ ਦੇਖੋ ਤਿਆਰੀ ਇਹਦੀ, ਚੰਗਾ ਦੁੱਧ ਪਾਊਗੀ ਇਹ ਵੀ ਮੱਝ ਐਸ ਸੂਏ ਦੇ ਵਿੱਚ। ਫੇਰ ਬਾ ਮੋੜ ਲਾ ਬਈ ਇੱਥੋਂ।
ਮੀਡੀਅਮ ਹਾਈਟ ਦੇ ਵਿੱਚ ਹੈ। ਸੋ ਇਹ ਇਸ ਟਾਈਮ ਤਿਆਰੀ 'ਚ ਦਿਸਦੀ ਝੋਟੀ ਹੈ। ਸੋ ਚਾਰ ਮੱਝਾਂ ਜਿਹੜੀਆਂ, ਚਾਰ ਝੋਟੀਆਂ ਤੁਹਾਨੂੰ ਦੂਜੇ ਸੂਏ ਸੂੰਦੀਆਂ ਦਿਖਾਤੀਆਂ, ਦੋ ਗਾਵਾਂ ਦਿਖਾਉਣੀਆਂ। ਪਹਿਲੇ ਨੰਬਰ ਤੇ ਗਾਂ ਖੜੀ ਹੈ ਜਿਹੜੀ ਗੱਭਣ ਹੈ, ਇਹਦੀ ਡਿਟੇਲ ਪੁੱਛਾਂਗੇ ਤੇ ਬਾਅਦ ਚ ਦੂਜੀ ਆਪਾਂ ਤੋਰਾਂਗੇ। ਜਸਪਾਲ ਬਾਈ, ਜਿਹੜੀ ਗੱਭਣ ਵੈੜ ਹੈ ਕਿੰਨਵਾਂ ਸੂਆ, ਕਿੰਨੇ ਕੁ ਦਿਨ ਲਊ?
ਇਹਦਾ ਬਾਈ ਦੂਜਾ ਸੂਆ। ਇਹਦਾ ਬਾਈ ਦਿਨ ਤਾਂ ਮੈਨੂੰ ਵੀ ਪੂਰੀ ਹੈ, ਲੈ ਜੇ ਦੋ ਦਿਨ ਲੈ ਜੇ, ਲੈ ਜੇ ਤਿੰਨ ਲੈ ਜੇ ਗਏ।
ਠੀਕ ਹੈ, ਹੂੰ
ਦੁੱਧ ਇਹਦਾ ਬਹੁਤ ਚੰਗਾ ਦੱਸਿਆ ਬਾਈ ਮਾਲਕ ਨੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਅੱਸੀ ਹਜ਼ਾਰ ਰੁਪਇਆ ਬਾਈ।
ਖੋਲੇ ਇਹਨੂੰ। ਸੋ ਦੋਸਤੋ ਦੂਜਾ ਸੂਆ ਸੂੰਦੀ ਹੈ ਤੇ ਅੱਸੀ ਹਜ਼ਾਰ ਰੇਟ ਹੈ। ਹਵਾਨਾ ਦਾ ਕਰਮ ਵਾਲੀ ਪੂਰਾ ਫਸੀ ਪਈ ਹੈ, ਉਹ ਤੁਹਾਡੇ ਸਾਹਮਣੇ ਹੈ। ਸੂਣ ਦੀਆਂ ਤਿਆਰੀਆਂ ਹੀ ਹੈ। ਦਿਨ ਦੇਖੋ ਹੁਣ ਇਹ ਕਿੰਨੇ ਲੈਂਦੀ ਹੈ, ਕੱਚੇ ਥਾਂ ਨੂੰ ਜਾਂਦੀ ਹੈ। ਲਿਆ ਬਈ ਮੋੜ ਲਾ। ਉਹ ਮੀਡੀਅਮ ਹਾਈਟ ਦੇ ਵਿੱਚ ਇਹ ਗਾਂ ਸੋ ਚੰਗੀ ਤਿਆਰ ਹੋਈ ਵੀ ਹੈ। ਹਵਾਨਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ, ਚੰਗਾ ਤਿਆਰ ਆ ਹਵਾਨਾ। ਕਈ ਵਾਰ ਪਸ਼ੂ ਹਵਾਨੇ ਦੀ ਚਾਜੀ ਨਾਲ ਵੀ ਤੁਰਨਾ ਇਸ ਤਰ੍ਹਾਂ ਤੁਰਨਾ ਸ਼ੁਰੂ ਕਰ ਦਿੰਦਾ ਹੁੰਦਾ, ਕਿਉਂਕਿ ਬੰਦ ਪਈ ਬੰਦ ਪਈ। ਹਵਾਨਾ ਜਿਹੜਾ ਉਹ ਚੰਗਾ ਤਣਿਆ ਵਿਆ ਪੂਰਾ, ਤੁਸੀਂ ਦੇਖੋਗੇ ਅੱਗੋਂ ਪਿੱਛੋਂ ਫੁੱਲ ਭਰਿਆ ਵਿਆ ਹਵਾਨਾ ਇਹਦਾ। ਇਹਦਾ ਦਿਨ ਕਿੰਨੇ ਕੁ ਲੈ ਜੂ ਬਈ ਇਹ ਗਾਂ ਜਿਹੜੀ ਆ ਹੁਣ ਤੋਰੀ ਆਪਾਂ?
ਜਿਹੜੀ ਜੀ ਤੇ ਤਿੰਨ ਲੈ ਜੇ, ਚਾਰ ਲੈ ਜੇ ਬਾਈ।
ਠੀਕ ਹੈ। ਇਹ ਹੁਣ ਜਿਵੇਂ ਤੋਰ ਜਿਹੜੀ ਹੈ ਥੋੜੀ ਜਿਹੀ ਹਵਾਨੇ ਦੀ ਅਕੜਾਜ ਆ ਇਹ ਮੰਨ ਰਹੀ ਹੈ।
ਕੁਛ ਤਾਂ ਬਾਈ ਐ ਮੰਨੋ ਵੀ ਹਵਾਨਾ ਫਿਕਸ ਕਰਕੇ ਐ, ਕੁਛ ਥੋੜਾ ਜਿਹਾ ਪੱਕੇ ਥਾਂ ਨਾਲ ਮੰਨੀ ਬੈਠੀ ਐ, ਕੱਚੇ ਥਾਂ ਚੋਂ ਆਈ ਐ।
ਹੂੰ ਅੱਛਾ, ਕੱਚੇ ਥਾਂ ਚੋਂ ਆਈ ਵੀ।
ਹਾਂਜੀ ਹਾਂ।
ਠੀਕ ਹੈ। ਸੋ ਦੋਸਤੋ ਹਵਾਨਾ ਵੀ ਇਹਦਾ ਪੂਰਾ ਤਣਿਆ ਹੋਇਆ, ਇਹਦੀ ਵੀ ਕਈ ਵਾਰ ਪਸ਼ੂ ਨੂੰ ਥੋੜੀ ਤਕਲੀਫ ਜੀ ਹੋਣ ਲੱਗ ਪੈਂਦੀ ਹੁੰਦੀ ਹੈ। ਸੋ ਇਹ ਤੋਂ ਬਿਨਾਂ ਦੋਸਤੋ ਇੱਕ ਸਾਹੀਵਾਲ ਵੈੜ ਹੈ, ਕ੍ਰੋਸ ਸਾਹੀਵਾਲ ਮੰਨ ਲਓ, ਤਾਜੀ ਸੂਈ ਵੀ ਹੈ। ਬਾਈ ਇਹ ਕਿੰਨਵਾਂ ਸੂਆ ਸੂਪੀ?
ਇਹ ਵੀ ਦੂਜਾ ਸੂਆ ਸੂਆ ਬਾਈ।
ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋਇਆ?
ਇਹ ਤੜਕੇ ਸੂਈ ਹੈ ਬਾਈ ਸਾਢੇ ਛੇ ਪੌਣੇ ਸੱਤ।
ਠੀਕ ਹੈ, ਜੇਰ ਤਾਂ ਇਹਦੀ ਪੈ ਗਈ ਹੈ।
ਹਾਂ ਜੇਰ ਕੰਪਲੀਟ ਹੈ ਬਾਈ।
ਠੀਕ ਹੈ, ਬੱਚਾ ਕੀ ਦਿੱਤਾ ਹੈ?
ਅੱਛਾ ਬਾਈ ਮਗਰ
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਪਝੱਤਰ ਹਜ਼ਾਰ ਰੁਪਇਆ ਬਾਈ।
ਪਝੱਤਰ ਹਜ਼ਾਰ। ਤੋਰੀਏ ਇਹਨੂੰ ਵੀ ਆਪਾਂ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ, ਡਿਮਾਂਡ ਪਝੱਤਰ ਹਜ਼ਾਰ, ਬੱਚੇ ਦਾ ਜ਼ਿਆਦਾ ਕਰਦੀ।
ਇਹ ਥੋੜਾ ਬੱਚੇ ਦਾ ਉਹ ਕਰਦੀ ਹੈ ਬਾਈ। ਹਾਂ ਹਾਂ ਇੱਥੇ ਦਿਖਾ ਦਿਓ
ਖੜੀ ਦਿਖਾ ਦਈਏ ਇੱਥੇ। ਠੀਕ ਹੈ। ਸੋ ਦੋਸਤੋ ਇਹ ਸਾਹੀਵਾਲ ਹੈ ਤੇ ਦੇਸੀ ਗਾਵਾਂ ਥੋੜਾ ਬੱਚੇ ਦਾ ਵੱਧ ਕਰ ਦੇਣਾ ਹੁੰਦਾ, ਬਾਕੀ ਫਿਰ ਵੀ ਤੋਰ ਕੇ ਦੇਖ ਲੈਂਦੇ।
ਨਾ।
ਸੋ ਦੋਸਤੋ ਇਹ ਬੱਚੇ ਤੋਂ ਇਹਨੇ ਹਜੇ ਪਾਸੇ ਨਹੀਂ ਜਾਣਾ, ਬਾਕੀ ਜਿਹੜਾ ਵੀਰ ਐਵੇਂ ਸਾਹੀਵਾਲ ਜਿਹੜੀਆਂ ਉਹਨਾਂ ਤੁਹਾਨੂੰ ਪਤਾ ਹੀ ਹੈ ਵੀ ਤਾਜ਼ੀਆਂ ਸੂਈਆਂ ਬੱਚੇ ਤਾਂ ਜ਼ਿਆਦਾ ਕਰਦੀਆਂ ਹੁੰਦੀਆਂ, ਨਹੀਂ ਫਿਰ ਇਹ ਦੁੱਧ ਤੇ ਆ ਜੂਗੀ ਚਾਰਾਂ ਦਿਨਾਂ ਨੂੰ। ਜਦੋਂ ਫੇਰ ਕੋਈ ਵੀਡੀਓ ਬਣਾਈ, ਜਦੋਂ ਦੁੱਧ ਤੇ ਆਈ ਹੋਈ ਗਾਂ, ਫਿਰ ਉਦੋਂ ਤੁਹਾਨੂੰ ਫੇਰ ਦਿਖਾ ਦਿਆਂਗੇ। ਇੱਕ ਵਾਰ ਇੱਥੇ ਖੜੀ ਨੂੰ ਤੁਸੀਂ ਦੇਖ ਲਓ। ਡਿਮਾਂਡ ਇਹਦੀ ਪਝੱਤਰ ਹਜ਼ਾਰ ਹੈ, ਬੱਚਾ ਇਹਦੇ ਨਾਲ ਵੱਛਾ ਹੈ। ਹਵਾਨਾ ਇਹਨੇ ਚੰਗਾ ਤਿਆਰ ਕੀਤਾ ਤੇ ਸੂਈ ਨੂੰ ਅਜੇ ਕੁਛ ਟਾਈਮ ਹੀ ਹੋਇਆ ਇਹਦੇ। ਬਾਕੀ ਗਾਵਾਂ ਦੇ ਵਿੱਚੋਂ ਇੱਕ ਗਾਂ ਇਹ ਤੁਹਾਨੂੰ ਪਹਿਲਾਂ ਦਿਖਾਤੀ ਹੈ, ਥੋੜਾ ਜਰਸੀ ਕ੍ਰਾਸ ਹੈ, ਹਵਾਨਾ ਬਹੁਤ ਸੋਹਣਾ ਫਿਕਸ ਹੈ। ਬਾਕੀ ਤੋਰ ਜਿਹੜੀ ਸੀ ਉਹ ਤੁਸੀਂ ਵੀਡੀਓ ਤੇ ਦੇਖ ਲਈ ਹੈ। ਤੇ ਮੱਝਾਂ ਜਿਹੜੀਆਂ ਉਹ ਚਾਰ ਇੱਥੇ ਵਿਕਰੀ ਵਾਲੀਆਂ ਖੜੀਆਂ। ਇਹ ਝੋਟੀ ਤਿਆਰੀ 'ਚ ਦਿਸਦੀ ਹੈ ਤੇ ਹਵਾਨਾ ਬਾਕਮਾਲ ਹੀ ਇਹਦਾ ਤਿਆਰ ਹੈ ਕਰਮ ਵਾਲੀ ਦਾ। ਬਾਕੀ ਨਗ ਵੀ ਸੋਹਣੇ ਆਪੋ ਆਪਣੇ ਥਾਂ ਤੇ। ਤੁਸੀਂ ਜਿਹੜਾ ਪਸ਼ੂ ਜੱਚਦਾ ਹੈ ਕੀਮਤ ਦੇ ਹਿਸਾਬ ਤੇ ਜਾਂ ਕੁਆਲਿਟੀ ਦੇ ਹਿਸਾਬ ਤੇ, ਉਹ ਤੁਸੀਂ ਆ ਕੇ ਦੇਖ ਲਿਓ ਜੀ ਤੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਵੀਡੀਓ ਦੇਖਣ ਲਈ।